ਸਾਰੇ ਤੰਦਰੁਸਤ ਚੜ੍ਹਦੀ ਕਲਾ 'ਚ ਰਹਿਣ ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਅੱਜ ਆਪਾਂ ਨਾਨਕ ਮਤਾ ਸਾਹਿਬ ਤੋਂ ਲਖਨਊ ਵੱਲ ਨੂੰ ਚਾਲੇ ਪਾਏ ਨੇ। ਤੇ ਅੱਜ ਰਾਤ ਦੀ, ਕੱਲ੍ਹ ਸਵੇਰ ਦੀ, ਕੱਲ੍ਹ ਦੁਪਹਿਰ ਦੀ ਇਹ ਹਾਜ਼ਰੀ ਆਪਣੇ ਲਖਨਊ, ਤੇ ਕੱਲ੍ਹ ਰਾਤ ਦੀ ਫਿਰ ਹਾਜ਼ਰੀ ਆਪਣੀ ਬਣੇਗੀ ਉੱਥੇ ਬਾਰਾਬੰਕੀ, ਉੱਥੇ ਸੰਗਤਾਂ ਦੇ ਦਰਸ਼ਨ ਕਰਨੇ ਨੇ। ਸੋ ਸਾਰਿਆਂ ਨੇ ਅਸੀਸ ਦੇਣੀ ਤੇ ਮੈਂ ਬੇਨਤੀ ਕਰਾਂਗਾ ਵੀ ਇਹ ਆਪਣਾ ਜੋ ਚੈਨਲ ਹੈ Gursevak Singh Nanakmatta Sahib ਤੋਂ, ਤੇ ਇਹਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਬਾਕੀ ਤਾਂ ਚਲੋ ਕਾਰਜ ਸਹੀ ਹੈ, ਥੋੜ੍ਹਾ ਜਿਹਾ ਨਾ ਜਿਹੜਾ ਇੱਕ YouTube ਘੰਟਿਆਂ ਦਾ ਟਾਰਗੇਟ ਦਿੰਦਾ ਹੈ ਵੀ ਇੰਨੇ ਘੰਟੇ ਵਾਚ ਟਾਈਮ ਹੋਣਾ ਚਾਹੀਦਾ, ਸਮਥਿੰਗ ਚਾਰ ਹਜ਼ਾਰ ਘੰਟੇ ਦਾ ਟਾਈਮ ਹੁੰਦਾ ਹੈ, ਉਹ ਆਪਣਾ ਥੋੜ੍ਹਾ ਆ ਤੇ ਉਹ ਆਪਾਂ ਪੂਰਾ ਕਰਨਾ ਹੈ। ਇਸ ਕਰਕੇ ਹੁਣ ਆਪਾਂ ਜਿੱਥੇ ਸ ਨਾਨਕ ਮਤਾ ਸਾਹਿਬ ਤੋਂ ਆਪਣੀ ਕਥਾ ਸਵੇਰੇ ਸ਼ਾਮ ਲਾਈਵ ਅੰਮ੍ਰਿਤ ਗੁਰਬਾਣੀ ਚੈਨਲ 'ਤੇ ਚੱਲਦੀ, ਉੱਥੇ ਹੁਣ ਆਪਾਂ ਆਪਣੇ ਇਸ ਚੈਨਲ 'ਤੇ ਵੀ ਚਲਾਇਆ ਕਰਾਂਗੇ। ਤੇ ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਸਹਿਯੋਗ ਕਰਨਾ। ਗੁਰੂ ਸਾਹਿਬ ਦੀ ਬਾਣੀ, ਗੁਰੂ ਸਾਹਿਬ ਦੀ ਗੱਲ ਆਪਾਂ ਘਰ ਘਰ ਪਹੁੰਚਾਉਣੀ ਹੈ, ਯਤਨ ਕਰਨਾ। ਹੋਰ ਵੀ ਆਪਾਂ ਜੋ ਸਾਡੀ ਨਵੀਂ ਜਨਰੇਸ਼ਨ ਹੈ ਇਹਦੇ ਲਈ ਮੋਟੀਵੇਸ਼ਨ ਸਪੀਚ ਜਾਂ ਕੋਈ ਜਿਹਦੇ ਨਾਲ ਸਾਨੂੰ ਕੋਈ ਸਮਾਜ ਵਿੱਚ ਚੰਗੀ ਸੇਧ ਮਿਲੇ। ਇਕੱਲਾ ਮੈਂ ਹੀ ਨਹੀਂ, ਹੋਰ ਵੀ ਜਿਹੜੇ ਪਤਵੰਤੇ ਗੁਰੂ ਪਿਆਰੇ ਆਪਾਂ ਨੂੰ ਵਿਦਵਾਨ ਪੰਥ ਦੇ ਮਿਲਣਗੇ, ਆਪਾਂ ਉਹਨਾਂ ਨਾਲ ਬੈਠ ਕਰਕੇ ਇਸ ਵਿਸ਼ੇ 'ਤੇ ਵਿਚਾਰਾ ਕਰਿਆ ਕਰਾਂਗੇ। ਤੇ ਆਪਾਂ ਪਹੁੰਚ ਗਏ ਹਾਂ ਮੇਰੇ ਖਿਆਲ ਦੇ ਨਾਲ ਇੱਜ਼ਤ ਨਗਰ, ਤੇ ਮੈਂ ਤੁਹਾਨੂੰ ਥੋੜ੍ਹੇ ਜਿਹੇ ਬਾਹਰ ਦੇ ਦਰਸ਼ਨ ਕਰਾ ਦਿੰਦਾ। ਆ ਜੇ ਆਪਾਂ ਸ਼ਾਇਦ ਹਾਂਜੀ ਉੱਥੇ ਪਹੁੰਚ ਗਏ। ਠੀਕ ਹੈ ਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਕੱਟਿਆ ਕਿੱਥੋਂ ਜਾਣਾ ਨੇ, ਇਹ ਬੰਦ ਕਿੱਥੋਂ ਹੁੰਦਾ ਜੀ? ਲਓ ਜੀ, ਆਪਾਂ you live ਚਾਲੂ ਤਾਂ ਕਰ ਲਿਆ ਜੀ, ਪਰ ਆਪਾਂ ਨੂੰ ਬੰਦ ਨਹੀਂ ਜੇ ਕਰਨਾ ਆਉਂਦਾ, ਤੇ ਕਿੱਥੋਂ ਬੰਦ ਹੋਣਾ ਇਹਨੇ? ਇਹ ਮੁੰਡੇ ਦੂਜੇ ਚਲਾਉਂਦੇ ਨੇ, ਮੈਂ ਕਦੇ ਚਲਾਇਆ ਨਹੀਂ ਇਹਨੂੰ ਲਾਈਵ। ਲਓ ਜੀ, ਬਟਨ ਨਹੀਂ ਲੱਭਣ ਡਿਆ। ਚੰਗਾ ਜੀ, ਓਕੇ। ਹਾਂ।